ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ video Jaggi farm, Jaggi dairy farm ਤੋਂ ਬਣਾ ਰਹੇ ਹਾਂ ਬਈ, ਠੀਕ ਹੈ ਨਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਜੱਗੀ ਹੈ ਜੀ, ਸ਼ਹਿਰ ਬਰਨਾਲਾ ਗਾ ਬਾਈ ਜੀ।
ਹਾਂਜੀ ਹਾਂਜੀ
ਜਿਹੜਾ ਧੂਰੀ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਆਪਣਾ ਫਾਰਮ ਹੈਗਾ, ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ।
ਹਾਂਜੀ ਠੀਕ ਹੈ ਜੀ।
ਬਰਨਾਲਾ ਸ਼ਹਿਰ ਆਪਣਾ ਖਾਸ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ।
ਠੀਕ ਹੈ ਜੀ ਬਾਈ ਕਿ
ਜੱਗੀ ਡੇਅਰੀ ਫਾਰਮ ਬਰਨਾਲਾ ਦੇ ਨਾਮ ਤੇ, ਮੇਰੇ ਜੱਗੀ ਦੇ ਨਾਮ ਤੇ ਆਪਣਾ ਫਾਰਮ ਪੈਂਦਾ ਜੀ।
ਠੀਕ ਹੈ ਜੀ। ਕਿੰਨੇ ਜਾਨਵਰ ਆ ਜੀ ਆਪਣੇ ਕੋਲ ਅੱਜ?
ਆਪਣੇ ਕੋਲੇ ਚਾਰ ਵਹਿੜਾਂ ਨੇ ਜੀ, ਚਾਰ ਹੀ ਸੂਈਆਂ ਹੋਈਆਂ, ਚਾਰਾਂ ਮਗਰ ਹੀ ਵੱਛੀਆਂ ਨੇ ਜੀ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ।
ਆਪਾਂ ਉਧਰੋਂ ਡੱਬੀ ਵਹਿੜ ਤੋਂ ਸਟਾਰਟ ਕਰਦੇ ਹਾਂ ਜੀ। ਵੈਸੇ ਆਪਣੇ ਲਈ ਸਾਰੀਆਂ ਹੀ ਸੋਨਾ ਨੇ।
ਹਾਂਜੀ।
ਪਹਿਲਣ ਵੱਛੀ ਹੈ ਜੀ, ਦੰਦਾਂ 'ਚ ਹੀ ਆ ਹਜੇ, ਮਗਰ ਵੀ ਵੱਛੀ ਹੈ, ਸਵੇਰੇ ਸੂਈ ਹੈ, ਤੜਕੇ ਚਾਰ ਵਜੇ ਸੂਈ ਆ, ਛੇ ਸੱਤ ਕਿਲੋ ਬੋਹਣੀ ਖਾਲੀ ਕਰੀ ਹੈਗੀ, ਦੁੱਧ ਪੱਚੀ ਕਿਲੋ ਖੁੱਲਾ ਪਾ ਦੂਗੀ ਆਰਾਮਦਾਰੀ ਦਾ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਤੇ
ਹਜੇ ਹੈ ਵੀ ਦੰਦਾਂ 'ਚ ਹੀ ਹੈ ਜੀ, ਦੁੱਗੀ ਚੋਗੀ ਹੋ ਸਕਦੀ ਹੈ।
ਤੇ ਰੇਟ ਭਰਾ?
ਬਸ ਇਹਦਾ ਬਾਈ ਜੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜਾ ਆਪਾਂ ਮੁੱਲ ਕਰਾਂਗੇ ਵੀਰ ਬਣ ਕੇ ਹਜ਼ਾਰ ਦੋ ਹਜ਼ਾਰ ਰੁਪਏ ਦੀ ਛੋੜ ਵਾਲਾ ਹੀ ਕਰਾਂਗੇ, ਭਾਈ ਬਣ ਕੇ ਬਾਹਲਾ ਘੱਟ ਵੱਧ ਵਾਲਾ ਖੇਚਲਾ ਨਾ ਕਰੇ।
ਹਾਂਜੀ। ਠੀਕ ਹੈ ਜੀ।
ਮੈਂ ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ,
ਠੀਕ ਹੈ ਜੀ। ਲੋ ਭਰਾ, ਦੇਖ ਸਕਦੇ ਹੋ ਲੇਵਾ, ਅੰਦਾਜ਼ਾ ਤੁਸੀਂ ਆਪ ਲਾ ਲਓ।
ਦੁੱਧ ਪੱਚੀ ਕਿਲੋ ਖੁੱਲਾ ਪਾ ਦੂਗੀ ਆਰਾਮਦਾਰੀ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਲੋ ਜੀ, ਪੂਰਾ ਫਾਸਮਾ ਚੱਡਾ, ਤੁਰਿਆ ਨਹੀਂ ਜਾਂਦਾ ਇਹਦਾ ਗਾਂ ਤੋਂ, ਦੇਖ ਜੀ। ਠੀਕ ਹੈ ਜੀ, ਦੇਖ ਸਕਦੇ ਹੋ।
ਬਾਕੀ ਪਹਿਲਣ ਵੱਛੀ ਆ, ਹੈ ਵੀ ਦੰਦਾਂ 'ਚ, ਮਗਰ ਵੀ ਵੱਛੀ ਪੂਰੀ ਕੁਆਲਿਟੀ ਦੀ ਆ ਇਹਦੇ।
ਠੀਕ ਹੈ ਜੀ। ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਬੱਸੀ ਵੀ ਦਿਖਾਉਣੇ ਤੁਹਾਨੂੰ ਤੇ ਰੇਟ ਵੀ ਬਾਈ ਦੇ ਬਿਲਕੁਲ ਜਾਇਜ਼ ਹੀ ਹੁੰਦੇ। ਆਪਾਂ ਪਹਿਲਾਂ ਵੀ ਬਾਈ ਦੀ ਵੀਡੀਓ ਬਣਾਈ ਆ। ਆ ਬੱਸੀ ਦੇਖ ਸਕਦੇ ਭਰਾ। ਲੋ ਜੀ, ਠੀਕ ਹੈ ਜੀ। ਠੀਕ ਹੈ ਬਾਈ ਜੀ। ਹਾਂਜੀ ਬਾਈ ਜੀ, ਦੂਜੀ ਵਾਰ ਦੱਸੋ ਜੀ।
ਮਗਰ ਵੱਛੀ ਆ ਬਾਈ ਜੀ ਇਹਦੇ ਵੀ, ਬੈਠ ਦੇ ਤੋੜ ਦੇ ਸਨੀ ਪੁੱਤ ਨੂੰ ਵੀ।
ਹਾਂਜੀ ਹਾਂਜੀ।
ਇਹਦੇ ਥੱਲੇ ਚੋਣ ਵਾਲਾ ਦੁੱਧ ਅਠਾਰਾਂ ਕਿਲੋ ਜਮਾ ਤਿਆਰ ਆ।
ਹਾਂਜੀ। ਠੀਕ ਹੈ ਜੀ।
ਜੇ ਆਪਣੇ ਕੋਲ ਦੋ ਦਿਨ ਖੜੀ ਰਹੇਗੀ ਕਰਮ ਵਾਲੀ ਤਾਂ ਵੀਹ ਕਿਲੋ ਨਾਪ ਕੇ ਦੇ ਦਾਂਗੇ ਜੀ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਇਹਦਾ ਵੀ।
ਅਠਾਰਾਂ ਕਿਲੋ ਆਈਟਮ ਜਮਾ ਕਿਲੋ ਵਾਲਾ ਅਠਾਰਾਂ ਤਿਆਰ ਹੈਗਾ, ਚਾਹੇ ਚਾਰ ਟਾਈਮ ਚੋ ਕੇ ਲੈ ਜੇ ਕੋਈ ਵੀ ਵੀਰ, ਸੀਲ ਠੰਡੀ, ਚੁਆਈ ਦੀ ਹਰ ਇੱਕ ਚੀਜ਼ ਦੀ ਫੁੱਲ ਗਰੰਟੀ ਹੈ ਆਪਣੀ।
ਠੀਕ ਹੈ ਜੀ। ਠੀਕ ਹੈ ਜੀ। ਰੇਟ ਭਰਾ ਦਾ ਜਾਇਜ਼ ਆ।
ਬਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਲੋ ਭਰਾ, ਬਾਹਠ ਹਜ਼ਾਰ ਦੀ। ਠੀਕ ਹੈ ਜੀ। ਦੁੱਧ ਵਾਲੇ ਨਾੜਾਂ ਬਹੁਤ ਖੜੀਆਂ, ਬਾਕੀ ਫੇਸ ਕੁਆਲਿਟੀ ਤੁਹਾਨੂੰ ਦਿਖਾਈ ਦਿੱਤੀ, ਲੇਵਾ ਤੁਸੀਂ ਦੇਖ ਸਕਦੇ ਹੋ।
ਮਗਰ ਇਹਦੇ ਵੀ ਵੱਛੀ ਹੈ ਜੀ।
ਠੀਕ ਹੈ ਜੀ, ਬੱਸੀ ਹੈ ਜੀ। ਠੀਕ ਹੈ, ਠੀਕ ਹੈ ਜੀ। ਬਹੁਤ ਸੋਹਣੀ ਹੈ ਗਾਂ ਵੀ। ਠੀਕ ਹੈ ਜੀ। ਹਾਂਜੀ ਬਾਈ, ਤਿੰਨ ਨੰਬਰ ਤੇ ਦੱਸੋ ਜੀ।
ਹਾਂ ਬਾਈ ਜੀ, ਸਿੰਗਾਂ ਵਾਲੀ ਵਹਿੜ ਆ, ਸੀਲ ਠੰਡੀ ਆ ਜਮਾਂ,
ਹਾਂਜੀ
ਜਿਵੇਂ ਮਰਜੀ ਕੋਈ ਮਰਜੀ ਬੁੜੀਆਂ ਕੁੜੀਆਂ ਜਿਹੜਾ ਮਰਜੀ ਖੋਲੀ ਫਿਰੇ, ਕੋਈ ਵਾਸਤਾ ਨਹੀਂ। ਚੱਲ ਪੁੱਤ,
ਹਾਂਜੀ ਹਾਂਜੀ ਹਾਂਜੀ।
ਥੋੜਾ ਬੱਚੇ ਦਾ ਕਰਦੀ ਹੈਗੀ।
ਠੀਕ ਹੈ ਜੀ।
ਦਸ ਕਿਲੋ ਬੋਲੀ ਜਮਾ ਤਿਆਰ ਆ ਬਾਈ, ਅੱਜ ਤੀਜੇ ਦਿਨ ਸੂਈ ਨੂੰ। ਨਾੜੂਆ ਨਾਲਾ ਦਿਖਾ ਦੇ ਪਹਿਲਾਂ।
ਠੀਕ ਹੈ, ਲਓ ਭਰਾ ਚੈੱਕ ਕਰ ਸਕਦੇ ਹਾਂ।
ਇਹਦੇ ਮਗਰ ਬੱਚਾ ਹੈਗਾ।
ਠੀਕ ਹੈ ਜੀ, ਬਸ ਆ ਜੀ।
ਹਾਂ, ਇਹਦੇ ਮਗਰ ਬੱਚਾ ਹੈਗਾ।
ਹਾਂਜੀ।
ਦਸ ਕਿਲੋ ਬੋਲੀ ਤਿਆਰ ਆ ਜਮਾ ਵੀਰੇ, ਚੌਦਾਂ ਕਿਲੋ ਦੁੱਧ ਪਾ ਦੂਗੀ ਖੁੱਲਾ ਆਰਾਮ ਦੇ ਦਾ। ਵੱਡੇ ਕੱਦ ਕਾਠ ਵਾਲੀ ਆ, ਬੋਡੀ ਵੇਟ ਵਾਲੀ ਪੂਰੀ।
ਠੀਕ ਹੈ ਜੀ।
ਸਿੰਗ ਦੇਖ ਕੇ ਕੋਈ ਵੀਰ ਆਏ ਨਾ ਕਹੇ ਵੀ ਪਤਾ ਨਹੀਂ ਮਾਰਦੀ ਹੋਊਗੀ ਜਾਂ ਹੋਰ।
ਹਾਂਜੀ।
ਸੀਲ ਠੰਡੀ ਆ, ਨੇਣੇ ਨੂਣੇ ਦੀ ਮਈਆਂ ਵਾਲਾ ਥਣ ਲੱਗਿਆ ਪੂਰਾ ਟੌਪ।
ਠੀਕ ਹੈ, ਰੇਟ ਭਰਾ ਜਾਇਜ਼ ਆ।
ਬੱਤੀ ਹਜ਼ਾਰ ਦੀ ਦੇ ਦਾਂਗੇ ਜੀ।
ਲੋ ਭਰਾ, ਬੱਤੀ ਹਜ਼ਾਰ ਜਮਾ ਜਾਇਜ਼ ਰੇਟ ਬਾਈ ਮੰਗਦਾ ਰੇਟ। ਹਾਂਜੀ, ਚਾਰ ਨੰਬਰ।
ਤੋਰ ਦੇ, ਬੱਚੀ ਮੰਗ ਰਿਹਾ ਜੀ ਇਹਦੇ।
ਹਾਂਜੀ।
ਪੰਜਵਾਂ ਕੁ ਦਿਨ ਸੂਈ ਨੂੰ ਆ, ਪਹਿਲਾਂ ਨਾ ਦੋ ਦੰਦ ਆ ਜਮਾ।
ਠੀਕ ਹੈ ਜੀ।
ਚੋਣ ਦੀ ਬਾਰਾਂ ਕਿਲੋ ਬੋਲੀ ਜਮਾ ਤਿਆਰ ਆ ਬਾਈ ਜੀ।
ਠੀਕ ਹੈ ਜੀ।
ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਹਜ਼ਾਰ। ਲੋ ਭਰਾ ਦੇਖ ਸਕਦੇ ਹੋ, ਫੇਸ ਬਿਊਟੀ ਦੇਖ ਸਕਦੇ ਹੋ, ਬਹੁਤ ਸੋਹਣੀ ਹੈ।
ਜਰਸੀ ਆ ਪੰਜਾਬ ਵਾਲੀ ਜੀ।
ਠੀਕ ਹੈ, ਲੋ ਜੀ। ਠੀਕ ਹੈ ਜੀ। ਲੋ ਜੀ, ਚਾਰੇ ਗਾਵਾਂ ਬਾਈ ਆਪਾਂ ਦਿਖਾ ਦੇ ਤੁਹਾਨੂੰ, ਕੀ ਕਹਿੰਦਾ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਠੀਕ ਹੈ ਜੀ, ਖਾਸ
ਬੱਚੇ ਕੱਢ ਕੇ ਇੱਥੇ ਬੰਨ ਦੋ ਬਾਹਰੇ ਧੁੱਪੇ ਮਾੜੇ ਜਾ।
ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। Okay bye.